ਇਸ ਵਕਤ ਹਰੀਕੇ ਹੈਡ ਤੇ ਮੌਜੂਦ ਹਾਂ। ਪਹਿਲਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਤਸਵੀਰ ਜਿਹੜੀ ਹੈ ਦਰਿਆ ਦੀ ਵਿਖਾਈ ਜਾਵੇ। ਹੜ੍ਹ ਪੀੜਤ ਕਿਸਾਨ ਜਥੇਬੰਦੀ ਵੱਲੋਂ ਅੱਜ ਤੇਈ ਦਿਨ ਅੱਜ ਹੋ ਗਏ ਨੇ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਥੇ ਜਿਹੜਾ ਉਹਨਾਂ ਦੇ ਵੱਲੋਂ ਮੋਰਚਾ ਲਗਾਇਆ ਗਿਆ। ਉਹਨਾਂ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਨੇ, ਹੜ੍ਹ ਪੀੜਤ ਕਿਸਾਨ ਜਥੇਬੰਦੀ ਦੇ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ।
ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ, ਬਹੁਤ ਬਹੁਤ ਹੀ ਧੰਨਵਾਦ ਆ ਕਿ ਤੁਸੀਂ ਸਾਡੀ ਸਾਰ ਲੈਣ ਪਹੁੰਚੇ ਹੋ ਇੱਥੇ।
ਜੀ।
ਸਾਡੀ ਮੇਨ ਮੰਗ ਤਾਂ ਪਾਣੀ ਦੇ, ਦਰਿਆ ਦੇ ਪਾਣੀ ਦੇ ਹੱਲ ਦੀ ਆ ਕਿ ਇਹਦਾ ਕੋਈ ਸਰਕਾਰ ਪੱਕਾ ਹੱਲ ਕਰੇ ਤੇ ਸਾਨੂੰ ਸੌਖਾ ਸਾਹ ਆਵੇ।
ਜੀ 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 ਜੀ।
ਉਹਦਾ ਲੋਕ ਜਿਹੜੇ ਹੜ੍ਹ ਪੀੜਤ ਕਿਸਾਨ ਨੇ, ਇਹਨਾਂ ਦਾ ਅਹ, ਬਹੁਤ ਹੀ ਬੁਰਾ ਹਾਲ ਏ।
ਜੀ।
ਇਹਨਾਂ ਦੀ ਤਾਂ ਜਿਹੜੀ ਹੈਗੀ ਆ ਜ਼ਿੰਦਗੀ, ਉਹ ਨਰਕ ਬਣੀ ਪਈ ਆ, ਕਿਉਂਕਿ ਅੱਗੇ ਦਾ ਸਾਲ ਦੋ ਸਾਲਾਂ ਦੇ ਅੱਗੇ ਕਈ ਵਾਰੀ ਨਾ ਪੰਜ ਪੰਜ ਛੇ ਛੇ ਸਾਲਾਂ ਬਾਅਦ ਪਾਣੀ ਆਉਂਦਾ ਹੁੰਦਾ ਸੀ, ਪਰ ਹੁਣ ਤਾਂ ਇਹਨਾਂ ਨੇ ਪਤਾ ਨਹੀਂ ਕੀ ਗਲੇਸ਼ੀਅਰ ਦਾ ਨਾਮ ਲੈ ਲੈ ਕੇ ਇਹ ਹਰ ਸਾਲ ਹੀ ਛੱਡਣਾ ਸ਼ੁਰੂ ਕਰ ਦਿੰਦਾ।
ਜੀ ਜੀ।
ਅਜੇ ਤੇਈ ਵਾਲਾ ਤਾਂ ਸਾਡਾ ਖਰਚਾ ਨਹੀਂ ਸੀ ਪੂਰਾ ਹੋ ਰਿਹਾ ਤੇ ਇਹਨਾਂ ਪੱਚੀ ਦੇ ਵਿੱਚ ਸਾਡਾ ਡਬਲ ਕਰ ਦਿੱਤਾ ਫੇਰ।
ਜੀ ਜੀ।
ਹਾਂਜੀ, ਪਰ ਸਾਨੂੰ ਅਸੀਂ ਚਾਹੁੰਦੇ ਹਾਂ ਕਿ ਇਹਦਾ ਕੋਈ ਪੱਕਾ ਹੱਲ ਹੋਵੇ।
ਅੱਛਾ ਜੀ, ਮੋਰਚਾ ਕਿਸ ਵਾਸਤੇ ਲਗਾਇਆ?
ਹਾਂਜੀ, ਮੋਰਚਾ ਸਾਡਾ ਇਹਨਾਂ ਇਹਦੇ ਵਾਸਤੇ ਲੱਗਾ ਜੀ, ਕਿਉਂਕਿ ਦਰਿਆ ਦੇ ਹੱਲ ਵਾਸਤੇ ਮੋਰਚਾ ਲੱਗਾ ਜੀ।
ਅੱਛਾ ਜੀ, ਮੰਗਾਂ ਕੀ ਨੇ ਹੜ੍ਹ ਪੀੜਤ?
ਮੰਗਾਂ ਸਾਡੀਆਂ ਇੱਕ ਤਾਂ ਸਭ ਤੋਂ ਮੇਨ ਮੰਗ ਤਾਂ ਇਹ ਹੈ ਕਿ ਪੰਜਾਂ ਕਿੱਲਿਆਂ ਵਾਲੀ ਜਿਹੜੀ ਸਕੀਮ ਇਹਨਾਂ ਦੀ ਉਹ ਖਤਮ ਕਰੇ, ਕਿਉਂਕਿ ਇਹ ਚਾਹੁੰਦੇ ਕਿ ਪੰਜਾਂ ਕਿੱਲਿਆਂ ਤੇ ਜਿਹਦੀ ਪੰਜਾਂ ਕਿੱਲਿਆਂ ਛੇ ਕਿੱਲੇ ਜਿਹਦੀ ਜ਼ਮੀਨ ਆ, ਉਹਨੂੰ ਕੀ ਅਸੀਂ ਕਿਸਾਨ ਨਹੀਂ ਕਹਿ ਸਕਦੇ, ਜਾਂ ਉਹਨੂੰ ਕਿਸ ਨਾਮ ਦੇ ਉੱਤੇ ਪੁਕਾਰਿਆ ਜਾਵੇ ਇਹ ਸਰਕਾਰ ਸਾਨੂੰ ਦੱਸੇ, ਜਾਂ ਜਿਹਦੀ ਇਸ ਤੋਂ ਜ਼ਿਆਦਾ ਜ਼ਮੀਨ ਆ ਉਹਨੂੰ ਦੱਸ ਦੇਵੇ।
ਜੀ।
ਦੂਜੀ ਗੱਲ ਇਹ ਆ ਕਿ ਦਰਿਆ ਦਾ ਕੋਈ ਰੂਪ ਬਣਾਵੇ, ਚਾਹੇ ਚਾਹੇ ਨਹਿਰ ਟਾਈਪ, ਜਿਹਦੇ ਤੇ ਕੰਟਰੋਲ ਨਾਲ ਪਾਣੀ ਛੱਡਿਆ ਜਾਵੇ।
ਜੀ।
ਅਸੀਂ ਇਹ ਵੀ ਚਾਹੁੰਦੇ ਹਾਂ ਕਿ ਡੈਮ ਦੇ ਵਿੱਚੋਂ ਪੱਚੀ ਪਰਸੈਂਟ ਪਾਣੀ ਲੈਸ ਕੀਤਾ ਜਾਵੇ ਹਮੇਸ਼ਾ ਹੀ, ਤਾਂ ਕਿ ਜਦੋਂ ਗਰਮੀਆਂ ਅੱਗੇ ਆਉਂਦੀਆਂ ਨੇ ਉਦੋਂ ਫਲੱਡ ਨਾ ਆਵੇ, ਕਿਉਂਕਿ ਉਦੋਂ ਦਰਿਆ ਇਹਦਾ ਡੈਮ ਦਾ ਕੋਟਾ ਪੂਰਾ ਹੋ ਜਾਵੇ ਤੇ ਪੰਜ ਪੱਚੀ ਪਰਸੈਂਟ ਪਾਣੀ ਹਮੇਸ਼ਾ ਤਕਰੀਬਨ ਚੱਲਦਾ ਰਹੇ ਇਹਦੇ ਵਿੱਚ, ਦਰਿਆਵਾਂ ਦੇ ਵਿੱਚ, ਤਾਂ ਕਿ ਕਿਸਾਨਾਂ ਨੂੰ ਵੀ ਦੁ- ਕੋਈ ਦੁੱਖ ਨਾ ਆਵੇ।
ਜੀ ਜੀ ਜੀ। ਜੀ
ਹਾਂਜੀ,
ਹੁਣ ਅਹ, ਜਿਵੇਂ ਦੇਰ ਰਾਤ ਬਰਸਾਤ ਹੋਈ, ਤੁਸੀਂ ਇੱਥੇ ਸੌ ਫੁੱਟ ਉੱਪਰ ਮੋਰਚਾ ਲਗਾਇਆ, ਇੱਥੇ ਸੀਗੇ, ਤਾਂ ਪਾਣੀ ਛੱਡਣ ਤੋਂ ਬਾਅਦ ਅਹ, ਕਿਹੜੇ ਜ਼ਿਲ੍ਹੇ ਦੇ ਕਿਹੜੇ ਹਲਕੇ ਦੇ ਪਿੰਡਾਂ ਨੂੰ ਕਿੰਨੀ ਫਸਲ ਜਿਹੜੀ ਹੈ ਉਹ ਪਾਣੀ ਦੀ ਫੇਰ ਮਾਰ ਜਿਹੜੀ ਵੱਜਣੀ ਸ਼ੁਰੂ ਹੋਈ, ਕੋਈ ਕੀ ਅੰਕੜੇ ਨੇ ਤੁਹਾਡੇ ਕੋਲ, ਇਹ ਜ਼ਰੂਰ ਦੱਸੋ ਜੀ।
ਇੱਕ ਤਾਂ ਇੱਥੋਂ ਹੀ ਆ ਨਿਜ਼ਾਮਦੀਨ ਵਾਲਾ ਪਿੰਡ ਜੋ ਜਿਹੜਾ ਅੱਗੇ ਬ੍ਰਿਜ ਬਣਿਆ ਹੈ, ਇੱਥੇ ਹੀ ਕਣਕਾਂ ਲੋਕਾਂ ਨੇ ਰੇਤਾ ਦੇ ਵਿੱਚ ਹਾਈ ਰੇਤਾ ਪੈ ਗਈ, ਰੇਤਾ ਫਸਲ ਤਾਂ ਬੀਜਣੀ ਹੈ ਜੀ ਆਪਦੇ ਖਾਣ ਜੋਗੀ, ਇੱਥੋਂ ਹੀ ਸ਼ੁਰੂ ਹੋ ਜਾਂਦਾ ਹੈ ਜੀ ਕਿਸਾਨਾਂ ਦੇ ਇਹ ਕਣਕਾਂ ਦੇ ਵਿੱਚ ਪਾਣੀ ਵੜਨਾ, ਇੱਥੋਂ ਹੀ ਬਰਬਾਦੀ ਸ਼ੁਰੂ ਹੋ ਗਈ।
ਜੀ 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 ਜੀ।
ਅੱਗੇ ਸਾਡਾ ਪਿੰਡ ਆ ਜਾਂਦਾ ਜੀ ਮੁੱਠਿਆਂ ਵਾਲਾ ਤਿੰਨ ਸੌ ਚੌਵੀ ਆ, ਕਾਮਲ ਵਾਲਾ ਤਿੰਨ ਸੌ ਚੌਵੀ ਮੁੱਠਿਆਂ ਵਾਲਾ, ਇਹ ਉਹ ਹੈਗਾ ਫਿਰੋਜ਼ਪੁਰ ਦੇ ਲਾਗੇ।
ਅੱਛਾ ਜੀ ਜੀ।
ਉੱਥੇ ਬਹੁਤ ਭਾਰੀ ਮਾਤਰਾ ਦੇ ਵਿੱਚ ਢਾਹ ਲੱਗੀ ਆ, ਕਾਫੀ ਜਿਹੜੀ ਢਾਹ ਲੱਗੀ।
ਜੀ।
ਇਸ ਤੋਂ ਅੱਗੇ ਕਿਲਚੇ ਔਰ ਕਾਲੂ ਵਾਲਾ, ਟੇਂਡੀ ਵਾਲਾ, ਉੱਥੇ ਸੱਤਰ ਤੋਂ ਅੱਸੀ ਕਿੱਲਿਆਂ ਦੇ ਵਿੱਚ ਜਿਹੜੀ ਆ ਉਹ ਫਸਲ ਬਰਬਾਦ ਹੋ ਚੁੱਕੀ ਆ।
ਜੀ।
ਉੱਥੇ ਸਾਡੇ ਆਗੂ ਵੀ ਗਏ ਸੀ, ਉਥੋਂ ਦੇ ਕਿਸਾਨਾਂ ਨੇ ਵੀ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਜਾਣਕਾਰੀ ਦਿੱਤੀ ਆ, ਉਹ ਜਾ ਕੇ ਕੋਈ ਵੀ ਉਹਨੂੰ ਦੇਖ ਸਕਦਾ ਹੈ।
ਜੀ। ਅਧਿਕਾਰੀਆਂ ਨਾਲ ਗੱਲਬਾਤ ਹੋਈ? ਇੱਥੋਂ ਦੇ ਜਿਹੜੇ ਜ਼ਿੰਮੇਵਾਰ ਨੇ ਹੈਡ ਦੇ, ਜਿਹੜੇ ਦਰ ਖੋਲਦੇ ਨੇ ਰਾਤ ਨੂੰ, ਉਹਨਾਂ ਵੱਲੋਂ ਕੋਈ ਦੱਸਿਆ ਗਿਆ ਵੀ ਕਾਰਨ ਕੀ ਹੈ, ਪਿੱਛੋਂ ਪਾਣੀ ਆ ਰਿਹਾ ਵੱਧ, ਤੇ ਕੀ ਕਿਹਾ ਜਾਂਦਾ ਤੁਹਾਨੂੰ ਉਹਨਾਂ ਦੇ ਵੱਲੋਂ?
ਨਹੀਂ, ਉਹਨਾਂ ਨੂੰ ਨਹੀਂ ਕੋਈ ਇਸੇ ਗੱਲ ਦਾ ਪਤਾ, ਕਿਉਂਕਿ ਅਸੀਂ ਹੁਣ ਦੇਖ ਰਹੇ ਸੀ ਕਿ ਨਹਿਰ ਦੇ ਵਿੱਚ ਬਹੁਤ ਵੱਡਾ ਬੰਨ ਮਾਰ ਦਿੱਤਾ ਅੱਗੇ ਜਾ ਕੇ।
ਅੱਛਾ ਜੀ।
ਔਰ ਇਹ ਕਹਿ ਰਹੇ ਕਿ ਅਸੀਂ ਨਹਿਰ ਪੱਕੀ ਕਰਨੀ ਆ।
ਜੀ ਜੀ।
ਹੁਣ ਇਹ ਨਹਿਰ ਪੱਕੀ ਕਰਨੀ ਆ ਤੇ ਉਹਦਾ ਸਰਹੰਦ ਫੀਡਰ ਪੱਕਾ ਕਰਨਾ ਹੈ, ਤੇ ਫਿਰ ਜਿਹੜਾ ਰਾਜਸਥਾਨ ਫੀਡਰ ਏ ਉਹਨੂੰ ਕਿਉਂ ਕੱਟ ਕੀਤਾ? ਜਿਹੜਾ ਪਾਣੀ ਇੱਧਰ ਨੂੰ ਲੋਕਾਂ ਦੀਆਂ ਫਸਲਾਂ ਬਰਬਾਦ ਕਰ ਰਿਹਾ ਏ, ਉਹ ਰਾਜਸਥਾਨ ਫੀਡਰ ਫੁੱਲ ਕਰਕੇ ਚਲਾਓ। ਦੂਜੀ ਗੱਲ ਇਹ ਆ, ਡੈਮ ਦੇ ਵਿੱਚੋਂ ਪਾਣੀ ਘੱਟ ਕਰੋ। ਲੋਕਾਂ ਨੂੰ ਕਿਉਂ ਮਾਰਦੇ ਹੋ? ਲੋਕਾਂ ਨੇ ਤਾਂ ਬੜੀ ਵਧੀਆ ਫਸਲ ਬੀਜੀ ਸੀ, ਉਹ ਵੀ ਸੇਵਾ ਪੰਥੀ ਜਥੇਬੰਦੀਆਂ ਨੇ ਸੇਵਾ ਕੀਤੀ। ਲੋਕਾਂ ਕੋਲ ਤਾਂ ਹੈ ਹੀ ਕੁਛ ਨਹੀਂ ਸੀ ਵਿਚਾਰਿਆਂ ਕੋਲੇ, ਉਹਨਾਂ ਨੇ ਆ ਕੇ ਇਹਨਾਂ ਦੀਆਂ ਕਣਕਾਂ ਬੀਜੀਆਂ ਨੇ, ਇਹਨਾਂ ਨੂੰ ਉਹ ਵੀ ਚੰਗੀਆਂ ਨਹੀਂ ਲੱਗੀਆਂ, ਇਹਨਾਂ ਨੂੰ ਉਹ ਵੀ ਬਰਬਾਦ ਕਰੀ ਜਾਂਦੇ ਆ। ਪਰ ਅਜੇ ਸਾਨੂੰ ਉਹ ਦੱਸ ਨਹੀਂ ਰਹੇ ਵਜ੍ਹਾ ਕੀ ਆ, ਪਰ ਪਾਣੀ ਛੱਡੀ ਜਾਂਦੇ ਆ।
ਸਰਕਾਰ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਇਹ ਕੁਦਰਤ ਹੈ ਅਤੇ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਹੁੰਦਾ।
ਨਹੀਂ ਨਹੀਂ, ਗਲਤ ਗੱਲ ਹੈ। ਇਹ ਕੁਦਰਤ ਨੂੰ ਕਹਿ ਕੇ, ਕੁਦਰਤੀ ਕਹਿ ਕੇ ਇਹ ਆਪਣੇ ਗਲੋਂ ਜਿਹੜਾ ਇਹ ਬਲਾ ਨਹੀਂ ਲਾ ਸਕਦੇ।
ਜੀ।
ਇਹਦਾ ਜਵਾਬ ਕਿਸਾਨਾਂ ਨੂੰ ਦੇਣਾ ਪਵੇਗਾ। ਇਹ ਕੁਦਰਤ ਨਹੀਂ ਆ, ਇਹ ਇਹ ਸਰਕਾਰ ਮੇਡ ਆ।
ਅੱਛਾ ਜੀ।
ਇਹ ਇਹਨਾਂ ਦੇ ਜਿਹੜਾ ਛਾਤਰ ਦਿਮਾਗ ਦੀ ਚਾਲ ਆ, ਕਿਉਂਕਿ ਹਰੀਕੇ ਹੈੱਡ ਬਣਾਇਆ ਹੈ, ਪੈਂਹਠ ਸੌ ਕਿੱਲਾ ਐਕਵਾਇਰ ਕੀਤੀ, ਇਹ ਕੁਦਰਤ ਨਹੀਂ ਸੀ, ਇਹ ਇਹਨਾਂ ਨੇ ਬਣਾਇਆ।
ਜੀ। ਜੀ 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 ਜੀ।
ਢਾਈ ਕਿਲੋਮੀਟਰ ਦਰਿਆ ਹਰੀਕੇ ਵਾਲੇ ਪਾਸੇ ਸੀ, ਉਥੋਂ ਇੱਧਰ ਨੂੰ ਲਿਆਂਦਾ, ਇਹ ਇਹਨਾਂ ਨੇ ਲਿਆਂਦਾ, ਕੁਦਰਤ ਨੇ ਨਹੀਂ ਲਿਆਂਦਾ।
ਅੱਛਾ ਜੀ। ਜੀ ਜੀ।
ਰਾਜਸਥਾਨ ਨੂੰ ਨਹਿਰਾਂ ਕੱਢੀਆਂ ਨੇ, ਇਹ ਕੁਦਰਤ ਨੇ ਨਹੀਂ ਕੱਢੀਆਂ, ਇਹ ਇਹਨਾਂ ਨੇ ਕੱਢੀਆਂ ਨੇ।
ਜੀ ਜੀ। ਹੁਣ ਕੀ ਅਪੀਲ ਹੈ ਕਿਸਾਨਾਂ ਨੂੰ ਕਿ ਜਿਹੜੇ ਹੁਣ ਅਠਾਈ ਤਰੀਕ ਨੂੰ ਵੀ ਕੋਈ ਇੱਥੇ ਵੱਡਾ ਮੋਰਚਾ ਲੱਗਣ ਜਾ ਰਿਹਾ, ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਅਸੀਂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਾਰੀਆਂ ਹੀ ਭਰਾਤਰ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਸੇਵਾ ਪੰਥੀ ਜਥੇਬੰਦੀਆਂ, ਹੋਰ ਸੇਵਾ ਪੰਥੀ ਆਗੂ, ਹੋਰ ਜਿਹੜੇ ਵੀ ਹਮਦਰਦੀ ਰੱਖਦੇ ਆ ਜਾਂ ਜਿਹੜਿਆਂ ਨੇ ਹੜ੍ਹਾਂ ਦੇ ਦੌਰਾਨ ਸੇਵਾ ਕੀਤੀ, ਇੱਥੇ ਆ ਕੇ ਲੋਕਾਂ ਦੀ ਸਾਰ ਲਈ ਸੀ, ਪਾਣੀਆਂ ਦੇ ਲੱਖ ਲੱਖ ਪਾਣੀਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਖਾਣਾ ਪਹੁੰਚਾਇਆ ਸੀ, ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਅੱਜ ਸਾਨੂੰ ਤੁਹਾਡੀ ਬੜੀ ਲੋੜ ਆ।
ਜੀ ਜੀ
ਅਸੀਂ ਡੁੱਬੇ ਮਰੇ ਪਏ ਆ, ਕਿਉਂਕਿ ਅੱਗੇ ਤਾਂ ਝੋਨੇ ਹੀ ਮਰਦੇ ਸੀ, ਐਤਕੀ ਕਣਕਾਂ ਵੀ ਜਾ ਰਹੀਆਂ ਨੇ, ਤੇ ਸਾਡਾ ਆ ਕੇ ਪਤਾ ਲਓ, ਅਸੀਂ ਮਰੇ ਪਏ ਆ।
ਜੀ। ਜੀ।
ਅਸੀਂ ਇਸੇ ਲਈ ਅਠਾਰਾਂ ਅਠਾਈ ਤਰੀਕ ਨੂੰ ਅਸੀਂ ਵੱਡੀ ਕਾਲ ਕੀਤੀ ਹੈ ਤਾਂ ਕਿ ਉਹਦੇ ਵਿੱਚ ਵੱਧ ਤੋਂ ਵੱਧ ਕਿਸਾਨ ਆਗੂ ਜਾਂ ਕਿਸਾਨ ਜਿੰਨੇ ਵੀ ਪੰਜਾਬ ਦੇ ਹੈਗੇ ਜਾਂ ਪੰਜਾਬ ਤੋਂ ਬਾਹਰੋਂ, ਉਹ ਇੱਥੇ ਆਉਣ, ਅਸੀਂ ਉਹਨਾਂ ਨੂੰ ਆਪਣਾ ਦੁੱਖੜਾ ਸੁਣਾਈਏ ਕਿ ਦੇਖੋ ਇਹਨਾਂ ਨੇ ਸਾਡੀਆਂ ਕਣਕਾਂ ਵੀ ਰੋਲ ਦਿੱਤੀਆਂ ਨੇ। ਇਸ ਕਰਕੇ ਅਠਾਈ ਤਰੀਕ ਨੂੰ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ, ਕਿਸਾਨ ਆਗੂ, ਭਰਾਤਰ ਜਥੇਬੰਦੀਆਂ ਇੱਥੇ ਪਹੁੰਚਣ ਤੇ ਅਸੀਂ ਸੜਕ ਰੋਕਣੀ ਆ। ਅਸੀਂ ਹਾਈਵੇ ਰੋਕਾਂਗੇ, ਚੁਰੰਜਾ ਨੰਬਰ ਹਾਈਵੇ ਉਹ ਰੋਕਾਂਗੇ ਬਿਲਕੁਲ। ਅਸੀਂ ਗੱਜ ਵੱਜ ਕੇ ਕਹਿ ਰਹੇ ਹਾਂ, ਚੈਲੰਜ ਕਰ ਰਹੇ ਹਾਂ ਕਿ ਅਸੀਂ ਰੋਕਣਾ ਹੈ। ਇਹ ਸਾਨੂੰ ਸਰਕਾਰ ਜੇ ਸਾਡੀ ਇਹਨਾਂ ਨੇ ਸਾਰ ਨਾ ਲਈ, ਅਸੀਂ ਇਹ ਵੱਡਾ ਕਦਮ ਪੁੱਟਾਂਗੇ ਭਰਾਤਰ ਜਥੇਬੰਦੀਆਂ ਦੇ ਨਾਲ ਰਲ ਕੇ।
ਧੰਨਵਾਦ ਜੀ। ਸੋ ਬਿਲਕੁਲ ਇੱਥੇ ਕਿਸਾ- ਸੋ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਹਰ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ ਇੱਥੋਂ ਦੀ ਵੀ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ, ਅ, Nazar ਨਿਊਜ਼ ਟੀਵੀ, ਤਰਨਤਾਰਨ।